ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਸ ਕਰਦਾ ਤੁਸੀਂ ਵੀ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਵਾਂ। ਤੇ ਥੋੜੀ ਜੀ ਕੀ ਜ਼ਿਆਦਾ ਹੀ ਪ੍ਰੋਬਲਮ ਆ ਗਈ ਆ ਵੀਡੀਓ ਵਿੱਚ, ਜੋ ਸਾਡੇ ਨਵੇਂ ਮੋੜ ਜ਼ਿੰਦਗੀ ਦੇ।
ਨਵੇਂ ਮੋੜ ਜ਼ਿੰਦਗੀ ਦੇ। ਟੋਟਲ ਸਾਰੀਆਂ ਵੀਡੀਓ ਦੇ ਵਿੱਚ ਵਾ।
ਸਾਰੀਆਂ ਵੀਡੀਓ ਹੀ ਆ।
ਬਗਾਵਤ ਵਿੱਚ ਵੀ ਆ, ਉਧਰ ਜਿਹੜੀ ਬਲਜੀਤ ਮਨਪ੍ਰੀਤ ਚੈਨਲ ਤੇ ਚੱਲਣ ਦੀ ਆ, ਵੱਖਰੇ ਨਹੀਂ ਕਰਨਾ, ਉਹਦੇ 'ਚ ਵੀ।
ਉਹਦੇ ਵਿੱਚ ਵੀ।
ਹਾਂ।
ਤੇ ਇਹ ਤੇ ਪਤਾ ਨਹੀਂ ਹੁੰਦਾ ਕਿ ਕਦੋਂ ਕੀ ਹੋ ਜਾਣਾ ਵਾ ਨਾ। ਤੇ ਅੰਕਲ ਆਂਟੀ ਦੇ ਬੇਟੇ ਦਾ, ਜੋ ਨਿੱਕਾ ਬੇਟਾ ਦਾ ਐਕਸੀਡੈਂਟ ਹੋ ਗਿਆ ਵਾ, ਤੇ ਰੱਬ ਦਾ ਸ਼ੁਕਰ ਵਾ ਕਿ ਵਾਹਿਗੁਰੂ ਨੇ ਚਲੋ ਸੱਟ ਬਚਾਅ ਹੋ ਗਿਆ ਵਾ।
ਸੱਟ ਹੈ ਵੀ ਬੜੀ ਆ ਤੇ ਬਚਾਅ ਵੀ ਬੜਾ ਵਾ। ਹੂੰ।
ਤੇ ਸੱਟ ਲੱਗ ਗਈ ਹੈ ਜ਼ਿਆਦਾ ਬਾਂਹ ਤੇ, ਤੇ ਉਹ ਐਡਮਿਟ ਵਾ ਜਲੰਧਰ ਹਸਪੀਟਲ। ਉਹਨਾਂ ਦਾ ਜਿੱਦਾਂ ਇੱਥੋਂ ਵੀ ਬਾਂਹ ਟੁੱਟ ਗਈ ਆ, ਇੱਥੋਂ ਟੁੱਟ ਗਈ ਤੇ ਇੱਥੋਂ ਟੁੱਟ ਗਈ ਆ।
ਹੂੰ। ਹਾਂ, ਤਿੰਨ ਜਗ੍ਹਾ ਤੋਂ ਇੱਥੋਂ ਲੈ ਕੇ ਨਾ ਇੱਥੇ ਤੱਕ ਤੇ ਮਤਲਬ ਤਿੰਨ ਹੋ ਗਏ ਆ ਟੋਟੇ, ਤੇ ਮਾਸ ਜਿਹੜਾ ਸੀ ਨਾ ਇੱਥੋਂ ਕਾਫੀ ਪਾਟ ਗਿਆ ਸੀਗਾ।
ਹੂੰ। ਉਹ ਜਿੱਦਾਂ ਕੋਈ ਪੱਤੀ ਪੁੱਤੀ ਫਿਰ ਗਈ ਆ, ਪਤਾ ਨਹੀਂ ਕੀ ਚੱਕਰ ਹੋਇਆ ਵਾ।
ਹੂੰ। ਜ਼ੋਰ ਨਾਲ ਵੱਜ ਜੇ ਤਾਂ ਵੀ ਹੋ ਜਾਂਦਾ।
ਕੱਲ੍ਹ ਹੀ ਹੋਇਆ, ਕੱਲ ਉਹ ਡਿਊਟੀ ਜਾਣ ਡਿਆ ਸੀ 7:30, 8 ਵਜੇ।
ਨਹੀਂ, ਸਵੇਰੇ 6:05 ਤੇ ਹੋ ਗਿਆ, 6 ਵੱਜ ਕੇ ਤੇ 5 ਮਿੰਟ ਤੇ।
ਆ
ਤੇ ਚੱਲ ਬੁਲਾ ਕੇ ਚੱਲ।
ਜੋਬਨਪ੍ਰੀਤ ਸਿੰਘ ਜੀ, ਕੀ ਚੱਕਰ ਪੈ ਗਿਆ ਵਾ?
ਸਤਿ ਸ਼੍ਰੀ ਅਕਾਲ ਜੀ।
ਹੂੰ।
ਕੁਛ ਨਹੀਂ, ਬਸ ਇਹ ਡਿਊਟੀ ਜਾਣ ਡੇ ਸੀ।
ਹਾਂ।
ਤੇ ਗਾੜੀ ਮੋਟਰਸਾਈਕਲ ਜਾਣ ਡਿਆ ਤੇ ਉਹਨੇ ਖੱਡਾ ਨਹੀਂ ਵੇਖਿਆ ਗਾੜੀ, ਆਪਣਾ ਆਪਣੇ ਧਿਆਨ ਨਾਲ ਉਹ ਜਾਣ ਡਿਆ ਸੀ। ਮੈਂ ਮਗਰ ਹੀ 50 ਦੀ ਸਪੀਡ ਤੇ।
ਹੂੰ ਹੂੰ।
ਤੇ ਉਹਨੇ ਖੱਬੇ ਹੱਥ ਕਰਨ ਦੇ ਤੇ ਉਹਨੇ ਸੱਜੇ ਹੱਥ ਕਰਤਾ ਮੇਰੇ ਵੱਲ ਨੂੰ। ਮੇਰੇ ਮਗਰ ਆਉਂਦੀ ਆਈ 20 ਗੱਡੀ ਬੜੀ ਤੇਜ਼। ਜੇ ਮੈਂ ਡੱਕ ਲੈਂਦਾ ਸੀ ਤੇ ਉਹ ਮੇਰੇ ਤੇ ਚੜ੍ਹ ਜਾਣੀ ਸੀ।
ਹਾਂ।
ਤੇ ਮੈਂ ਲੈ ਕੇ ਬਾਬਿਆਂ ਨਾਲ ਚਾੜਤਾ ਪਰੇ ਨੂੰ। ਉਹ ਮੈਂ ਪਰਾਂ ਵੱਜ ਕੇ ਡਿਵਾਈਡਰ ਤੋਂ ਤਾਂ ਜਾ ਕੇ ਤੇ ਫੇਰ ਵਾਪਸ ਡਿੱਗਾ। ਹੁਣ ਆਹ ਬਾਂਹ ਟੁੱਟ ਗਈ ਤਿੰਨਾਂ ਥਾਵਾਂ ਤੋਂ। ਇੱਥੇ ਐਂ ਵਾ ਕਿ ਜਿੱਦਾਂ ਦਾਤਰ ਵੱਜਾ ਹੁੰਦਾ ਵੀ ਇੰਨਾ ਮੁੱਗ ਪੈ ਗਿਆ ਵਾ, ਜ਼ਖਮ ਹੋ ਗਿਆ।
ਜ਼ਖਮ ਹੋ ਗਿਆ। ਚਲੋ।
ਹੁਣ ਬੈਠੇ ਆ ਜਾਂਦੇ
ਇੱਥੋਂ ਲੈ ਕੇ।
ਪਲੇਟਾਂ ਪਲੂਟਾਂ ਪੈਣੀਆਂ, ਹੁਣ ਟੈਸਟ ਹੁੰਦੇ ਪਏ ਆ।
ਸੱਟ ਜ਼ਿਆਦਾ ਵਾ।
ਸੱਟ ਜ਼ਿਆਦਾ ਵਾ।
ਹੂੰ। ਚਲੋ ਕੋਈ ਨਹੀਂ।
ਬਾਕੀ ਚਲੋ ਰੱਬ ਨੂੰ ਮਨਜ਼ੂਰ ਆ, ਜੋ ਕਿਸਮਤ 'ਚ ਹੈਗਾ ਉਹੀ ਹੋਣਾ।
ਹੂੰ। ਨਹੀਂ, ਫੇਰ ਹੀ ਬਚਾਅ ਹੋ ਗਿਆ ਵਾ, ਕੋਈ ਗੱਲ ਨਹੀਂ।
ਬਚਾਅ ਹੋ ਗਿਆ ਬਹੁਤ,
ਹੂੰ।
ਹੂੰ।
ਸਿਰ ਸੁਰ 'ਚ ਸੱਟ ਲੱਗੀ, ਔਖਾ ਹੋਣਾ ਜ਼ਿਆਦਾ।
ਹੂੰ। ਤੇ ਇਹ ਮੁੰਡੇ ਦੀ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ। ਬੜੀ ਟੈਨਸ਼ਨ ਆ ਕੇ ਜਦੋਂ ਪਤਾ ਲੱਗਾ ਸੱਟ ਲੱਗ ਗਈ ਮੈਂ ਤੇ।
ਹੂੰ। ਦੁੱਖ ਹੁੰਦਾ ਆ ਕਿ ਇੰਨਾ ਸਿਰ ਤੇ ਹੀ
ਸਾਨੂੰ ਤੇ ਲੇਟ ਹੀ ਪਤਾ ਲੱਗਾ, ਸਾਢੇ ਕੁ ਦਸ, 11 ਵਜੇ ਨੂੰ।
ਆ।
ਉਹ ਵੀ ਮੈਂ ਹੀ ਮਾੜਾ ਜਿਹਾ ਜਿੱਦਾਂ ਜੀ ਭੈਣਾਂ ਵਾਂਗੂ ਰਘਬੀਰ ਨੂੰ ਫੋਨ ਕਰਤਾ, ਮੈਂ ਕਿਹਾ ਰਘਬੀਰ ਨੂੰ ਫੋਨ ਕਰਕੇ ਦੱਸਦੀ ਆ।
ਵੀਰ ਨੂੰ।
ਉਹ ਗੰਨਾ ਲਾਉਣ ਡਿਆ ਸੀ ਗਾੜੀ।
ਹੂੰ।
ਤੇ ਮੈਂ ਕਿਹਾ ਚੱਲ ਆ ਨਿੱਕੇ ਨਿੱਕੇ ਸਤਾਉਂਦੇ, ਕਿੰਨਾ ਕੰਮ ਹੁੰਦਾ ਸਵੇਰੇ ਸਵੇਰੇ ਮਨਪ੍ਰੀਤ ਨੂੰ।
ਹੂੰ।
ਮੈਂ ਤਾਂ ਨੀ ਕਿਸੇ ਨੂੰ ਵੀ ਨੀ ਲਾਇਆ ਜਿੱਦਾਂ ਜ਼ਿਆਦਾ ਫੋਨ, ਸਾਰਿਆਂ ਨੂੰ ਹੌਲੀ ਹੌਲੀ ਇਦਾਂ ਹੀ ਪਤਾ ਲੱਗ ਗਿਆ।
ਹੂੰ।
ਸੱਟ ਵੀ ਜ਼ਿਆਦਾ ਲੱਗ ਗਈ ਆ।
ਜ਼ਿਆਦਾ ਲੱਗੀ ਆ।
ਨਹੀਂ ਹੋਇਆ ਨਾ ਠੀਕ, ਕੋਈ ਨਹੀਂ।
ਹੂੰ।
ਸੱਟਾਂ ਚਲੋ ਜੋ ਕਰਮਾਂ 'ਚ ਦੁੱਖ ਸੁੱਖ ਵਾ ਤੇ ਆਉਣੇ ਹੀ ਹੁੰਦੇ ਆ।
ਚੱਲ ਇੰਨੀ ਜਾਨ ਬਚ ਗਈ ਆ, ਗੱਡੀ ਲੰਘ ਜਾਂਦੀ ਕਿੰਨੀ ਮੁਸ਼ਕਲ ਹੋਣੀ ਸੀ, ਸਿਰ 'ਚ ਸੱਟ ਲੱਗਦੀ, ਲੱਤ ਬਾਂਹ ਟੁੱਟ ਜਾਂਦੀ, ਫਿਰ ਵੀ ਜ਼ਿਆਦਾ ਔਖਾ ਹੋਣਾ ਸੀ।
ਹੂੰ।
ਹਾਂ।
ਚਲੋ ਬਾਬਾ ਕਿਰਪਾ ਕਰੇ, ਬਾਂਹ ਵਾ, ਹੌਲੀ ਹੌਲੀ ਆਪੇ ਫਰਕ ਪੈ ਹੀ ਜਾਣਾ ਵਾ।
ਆਹ 3-4 ਮਹੀਨੇ ਹੋ ਜਾਣਾ ਠੀਕ। ਹੂੰ।
ਹੂੰ। ਹੁਣ ਆਪ ਤੇ ਹਰ ਕੋਈ ਸੋਚਦਾ ਜਾਂਦਾ ਸੀ, ਡਿਊਟੀ ਕਰਦਾ ਸੀ ਜਿੱਦਾਂ।
ਹੋਰ।
ਹੂੰ।
ਹੂੰ।
ਸਭ ਦੁਨੀਆ ਪੈਸੇ ਪਿੱਛੇ ਭੱਜੀ ਫਿਰਦੀ ਇੱਕ ਹਿਸਾਬ ਦੀ।
ਜ਼ਰੂਰੀ ਹੈ ਪੈਸਾ।
ਜ਼ਰੂਰੀ ਪੈਸਾ ਤੇ ਇੰਨੀ ਮਹਿੰਗਾਈ ਆ, ਕੁਛ ਨਹੀਂ ਬਣਦਾ। ਚੱਲ ਆਪਣਾ ਕਮਾਉਂਦੇ ਸੀ, ਵਧੀਆ ਟਾਈਮ ਪਾਸ ਕਰਨ ਡਏ ਸਾਰੇ ਥਾਂ ਥਾਂ, ਸਾਨੂੰ ਵੀ ਕੋਈ ਟੈਨਸ਼ਨ ਨਹੀਂ ਵੀ ਚੱਲ ਵਿਹਲੇ ਤੇ ਨਹੀਂ ਨਾ ਹੈਗੇ, ਭਾਵੇਂ ਥੋੜੇ ਭਾਵੇਂ ਬਹੁਤੇ, ਕੁਛ ਨਾ ਕੁਛ ਕਰੀ ਜਾਂਦੇ ਆ ਨਾ ਆਪਣਾ।
ਹਾਂ। ਹੂੰ। ਇੱਕ ਸਰਕਾਰਾਂ ਸਰਕਾਰੀ ਨੌਕਰੀ ਦੇਣ ਤੇ ਫਿਰ ਚੱਕਰ ਨਹੀਂ, ਪ੍ਰਾਈਵੇਟ ਨੌਕਰੀਆਂ ਦਾ ਚੱਕਰ ਪੈ ਜਾਂਦਾ।
ਬੜਾ ਔਖਾ ਵਾ, ਬਹੁਤ
ਹੂੰ।
ਇੱਕ ਪੜ੍ਹਾਈ ਫਰੀ ਹੋਵੇ, ਇੱਕ ਇਲਾਜ ਫਰੀ ਹੋਵੇ ਤੇ ਕਿਸੇ ਨੂੰ ਦੌੜ ਭੱਜ ਵੀ ਘੱਟ ਹੋਵੇ।
ਔਖਾ ਵਾ।
ਹੂੰ।
ਹਾਂ।
ਪ੍ਰਾਈਵੇਟ ਨੌਕਰੀ ਦਾ ਜਾਣ ਕੇ ਤਨਖਾਹ ਦੇਣੀ ਹੈ, ਉੱਦਾਂ ਦੇਣੀ ਨਹੀਂ ਉਹਨਾਂ ਨੇ।
ਹਾਂ।
ਤਨਖਾਹ ਵੀ ਜ਼ਿਆਦਾ ਨਹੀਂ ਗੀ, ਤੇਲ ਕਿੰਨਾ ਲੱਗ ਜਾਂਦਾ, ਕਿੰਨੇ
ਹੂੰ।
ਆਹੋ।
ਕਿਲੋਮੀਟਰ ਵਾ। ਪਰ ਇਹੋ ਹੀ ਵੀ ਚੱਲ ਆਰ ਹੈਗਾ ਵੀ ਜਾਂਦੇ ਹੀ ਆਉਂਦੇ ਹੀ ਵਧੀਆ ਸੀ।
ਹੂੰ।
ਅਸੀਂ ਤੁਹਾਡੇ ਕੋਲ ਗਏ ਰਹਿੰਦੇ ਸਾਰੀ ਦਿਹਾੜੀ, ਇਹ ਆਪਣੀ ਡਿਊਟੀ ਗਿਆ ਰਹਿੰਦਾ ਸੀ ਵੀ ਚਲੋ ਕੁੜੀਆਂ ਘਰ ਆਪਣਾ ਪਕਾਉਂਦਿਆਂ ਖਾਂਦੀਆਂ, ਤੁਹਾਨੂੰ ਦੱਸੀਦਾ ਵੀ ਚਲੋ ਕੋਈ ਟੈਨਸ਼ਨ ਨਹੀਂ, ਵਧੀਆ ਸਿਸਟਮ ਚੱਲਣ ਡਿਆ ਸੀ।
ਹੂੰ।
ਆਹ ਹੁਣ ਦਿਨਾਂ ਤੇ ਪੈਣ ਵਾਲੀ ਗੱਲ ਹੋ ਗਈ ਆ, ਨਾਲੇ ਹਸਪਤਾਲਾਂ 'ਚ ਧੱਕੇ ਖਾਣ ਵਾਲੀ ਗੱਲ।
ਨਹੀਂ। ਨਹੀਂ, ਕਮਾਈ ਕਰਦਾ ਸੀ ਫੇਰ।
ਆਹੋ, ਵਧੀਆ ਚੱਲੀ ਜਾਂਦਾ ਸਿਸਟਮ।
ਹੂੰ। ਹੂੰ।
ਗੁਰਵਰ, ਤੂੰ ਦੱਸ ਸੱਟ ਲੱਗੀ ਕਿੱਥੇ ਲੱਗੀ ਵੀਰੇ ਨੂੰ ਸੱਟ?
ਹੂੰ।
ਪਾਪਾ ਨੂੰ ਦੱਸ ਵੀਰੇ ਨੂੰ ਸੱਟ ਕਿੱਥੇ ਲੱਗੀ ਹੈ? ਬਾਂਹ ਤੇ ਆਂਦਾ, ਬਾਂਹ ਤੇ।
ਬਾਂਹ ਤੇ। ਚਲੋ ਬਾਬਾ ਸੁੱਖ ਰੱਖੇ ਤੇ
ਹਾਂ, ਕੋਈ ਨਹੀਂ, ਹੋਰ 2-4 ਦਿਨਾਂ ਚ ਆਪੇ ਛੁੱਟੀ ਜਿੱਦਣ ਮਿਲ ਗਈ ਹਸਪੀਟਲ ਚੋਂ ਉਦਣ ਤੇ ਫਿਰ।
ਜਲਦੀ ਜਲਦੀ
ਹਾਂ, ਠੀਕ ਹੋ ਗਏ।
ਠੀਕ ਹੋਏ, ਆਪਰੇਟ ਚੰਗੀ ਤਰ੍ਹਾਂ ਹੋ ਜੇ ਤੇ ਫਿਰ ਕੰਮ ਚੱਲੂਗਾ।
ਹਾਂ, ਹੁਣ ਤੁਹਾਨੂੰ ਵੀ ਪਤਾ ਵੀ ਕਿੱਦਾਂ ਵਾ ਨਾ, ਕਿੰਨੀ ਮੁਸ਼ਕਲ ਵਾ, ਔਖਾ ਵਾ।
ਨਹੀਂ, ਮੁਸ਼ਕਲ ਹੁੰਦੀ ਆ, ਹਾਂ।
ਹੂੰ।
ਸਾਡੀਆਂ ਦੋਵੇਂ ਵੀਡੀਓ ਮਾਮੀ ਦੇ ਸਿਰ ਤੇ।
ਮੇਨ ਰੋਲ ਹੀ ਦੋਵਾਂ ਵੀਡੀਓ 'ਚ ਹੀ।
ਮੇਨ ਰੋਲ ਲੜ ਕੇ ਮੇਨ ਰੋਲ ਲਿਆਏ।
ਆਹੋ, ਮੈਂ ਕਿਹਾ ਮੈਂ ਹੀ ਨਹੀਂ ਲਾਂਭੇ ਸ਼ਾਂਭੇ ਤੁਰੇ ਫਿਰਨਾ ਜਾਂ ਤੇ ਸਾਨੂੰ ਸਿੱਧਾ ਰੱਖੋ, ਪਰ ਇੱਕ ਦੁੱਖ ਸੁੱਖ ਦਾ ਕੋਈ ਪਤਾ ਨਹੀਂ ਹੁੰਦਾ।
ਹਾਂ, ਉਹ ਤਾਂ ਕਿਸੇ ਤੇ ਵੀ ਆ ਜਾਂਦਾ ਵਾ।
ਹੂੰ।
ਉਹ ਕੋਈ ਨਹੀਂ, ਚਲੋ।
ਕੰਮ ਚੱਲੀ ਜਾਣੇ ਸਾਰੇ।
ਆਹੋ, ਉਦੋਂ ਵੀਡੀਓ ਬਣਦੀ ਸੀ ਤੇ ਡੈਡੀ ਮੇਰੇ ਦਾ ਐਕਸੀਡੈਂਟ ਹੋ ਗਿਆ ਸੀ, ਵਿੱਚੇ ਛੱਡ ਕੇ
ਵੀਡੀਓ ਕੰਮ
ਹਾਂ, ਵਿੱਚੇ ਸਾਰਾ ਕੁਝ ਰਹਿ ਗਿਆ ਤੇ ਕਿੱਦਾਂ ਭੱਜ ਨੱਠ ਪੈ ਗਈ।
ਚਲ ਗਈ ਸੀ ਮੈਂ। ਹਾਂ, ਭੱਜ ਨੱਠ ਪੈ ਗਈ ਸੀ।
ਸਾਰੀ ਉਮਰ।
ਇਹ ਤੇ ਸਵੇਰੇ ਸੁੱਤੇ ਉੱਠਦਿਆਂ ਦੀ ਗੱਲ, ਜਦੋਂ ਜੋਬਨ 6 ਵਜੇ ਗਿਆ ਉਦੋਂ ਹੀ ਜਾਂਦਾ ਆਉਂਦਾ, ਸਵੇਰੇ ਸਵੇਰੇ ਡਿੱਗ ਗਿਆ ਕਿ ਉਦੋਂ ਹੀ।
ਹਾਂ। ਸਾਨੂੰ ਵੀਰ ਨੇ 11 ਕੁ ਵਜੇ ਜਦੋਂ ਤੁਹਾਨੂੰ ਫੋਨ ਕੀਤਾ, ਮੈਂ ਉਦੋਂ ਹੀ ਦੱਸਿਆ।
ਹੂੰ ਹੂੰ।
ਹੂੰ।
ਅੱਛਾ ਅੱਛਾ।
ਮੈਂ ਬਾਹਰੋਂ ਝਾੜੂ ਲਾ ਕੇ ਆਉਂਦੀ ਦੀਦੀ ਘਰ ਹੈਂ।
ਮੈਂ ਵੀ ਉਦੋਂ ਕੀ ਕੀਤਾ ਵਾ, ਜਦੋਂ ਜਿੱਦਾਂ ਅਸੀਂ 10 ਵਜੇ ਇੱਥੇ ਆਏ ਆਂ ਤਾਂ ਜੋਬਨ 10:30 ਇੱਥੇ ਆਏ 10 ਵਜੇ, ਥੋੜਾ ਬਹੁਤਾ ਹਿਸਾਬ ਕਿਤਾਬ ਚੱਲ ਗਿਆ ਤੇ ਫੇਰ ਹੀ ਫੋਨ ਕੀਤਾ ਰਘਬੀਰ ਨੂੰ ਠਹਿਰ ਕੇ।
ਹਾਂ।
ਹੋ ਸਕਦਾ ਉਹਨੇ ਉਦੋਂ ਹੀ ਤੁਹਾਨੂੰ ਭਾਵੇਂ ਕਰਤਾ ਹੋਵੇ।
ਆਹ ਮੈਨੂੰ ਕਹਿਣਾ ਪਤਾ ਲੱਗਾ, ਮੈਂ ਕਿਹਾ ਮੈਨੂੰ ਨੀ ਲੱਗਾ ਪਤਾ ਕੋਈ।
ਹਾਂ, ਨਹੀਂ ਮੈਂ ਕੀਤਾ ਹੀ ਨਹੀਂ ਫਿਰ ਫੋਨ।
ਹੂੰ।
ਹਾਂ, ਫਿਰ ਜਿਹੜਾ ਕੋਈ ਭੈਣ ਭਰਾ ਸੁਣਦਾ ਫਿਰ ਫੋਨ ਤੇ ਕਰਦਾ ਹੀ ਆ।
ਹਾਂ।
ਹਾਂਜੀ।
ਹਾਂ।
ਤੇ ਡਿਊਟੀ ਜਾਣ ਡਿਆ ਸੀ ਆਪਣੀ ਤੇ ਉਦੋਂ ਐਕਸੀਡੈਂਟ, ਮੋਟਰਸਾਈਕਲ ਤੇ ਮੋਟਰਸਾਈਕਲ ਵੱਜ ਗਿਆ।
ਅਸਲ ਦੇ ਵਿੱਚ ਨਾ ਬਿਆਸ ਦਰਿਆ ਦਾ ਜਿਹੜਾ ਪੁਲ ਵਾ ਨਾ, ਉਹਦੇ ਵਿੱਚ ਬਹੁਤ ਡੂੰਘੇ ਡੂੰਘੇ ਖੱਡੇ ਪੈ ਗਏ ਆ। ਜਦੋਂ ਜਾਈਦਾ ਆਈਦਾ ਵਾ, ਉੱਥੇ ਕੋਈ ਨਾ ਕੋਈ ਮਤਲਬ ਡਿੱਗਾ ਹੀ ਹੁੰਦਾ ਵਾ ਵੀ ਅਚਾਨਕ ਹੀ ਉਹ ਖੱਡੇ ਹੀ ਏਡੇ ਡੂੰਘੇ ਹੁੰਦੇ ਆ ਹਨਾ।
ਬਿਆਸ ਦਰਿਆ ਦਾ ਪੁਲ ਅਸੀਂ ਬਿਆਸਾ ਦਰਿਆ ਹੀ ਆਨੇ ਆ, ਕਿਉਂਕਿ ਜਿੱਦਾਂ ਉਹ ਬਿਆਸ ਦਾ ਪੁਲ ਬਣਾ, ਉਹ ਪਰਲੇ ਪਾਸੇ ਆ ਅੰਮ੍ਰਿਤਸਰ ਤੋਂ ਜਲੰਧਰ ਰੋਡ ਤੇ, ਤੇ ਇਹ ਸਾਨੂੰ ਪੈਂਦਾ ਟਾਂਡਾ ਰੋਡ ਤੇ, ਸ਼੍ਰੀ ਹਰਗੋਬਿੰਦਪੁਰ ਰੋਡ ਤੇ।
ਹਾਂ, ਮਤਲਬ ਦਰਿਆ ਬਿਆਸ ਹੀ ਕਹਿੰਦੇ ਇਹਨੂੰ।
ਇਹ ਹਾਂ, ਦਰਿਆ ਬਿਆਸ ਹੀ ਆਂਦੇ ਆ ਉੱਥੇ,
ਹਾਂ, ਬਿਆਸ ਤੇ ਪਰ ਮਤਲਬ ਟਾਂਡੇ ਨੂੰ ਜਾਂਦਾ ਜਿਹੜਾ ਲਿੰਕ ਪੁਲ ਵਾ ਨਾ, ਸ਼੍ਰੀ ਹਰਗੋਬਿੰਦਪੁਰ ਤੋਂ ਟਾਂਡਾ।
ਲਾਈਟਾਂ ਦਾ ਚੌਂਕ।
ਹਾਂ, ਉਹ ਵਾਲਾ ਭਾਈ ਮੰਜ ਸਾਹਿਬ ਦਾ ਗੁਰਦੁਆਰਾ ਲੰਘ ਕੇ ਫਿਰ ਇਹ ਪੁਲ ਆਉਂਦਾ ਵਾ।
ਤੇ
ਤੇ ਇਹ ਪੁਲ ਦੇ ਵਿੱਚ ਬੜੇ ਬੜੇ ਵੱਡੇ ਖੱਡੇ ਆ। ਲੋਕੀ ਆਪਣੇ ਤੌਰ ਦੇ ਉੱਤੇ ਪੂਰਦੇ ਆ, ਪਰ ਮਤਲਬ ਆਪਣੇ ਤੌਰ ਦੇ ਉੱਪਰ ਉਹ ਨਹੀਂ ਰਹਿੰਦਾ ਵੀ ਉੱਥੇ ਟ੍ਰੈਫਿਕ ਬਹੁਤ ਜ਼ਿਆਦਾ ਰਹਿੰਦੀ ਆ। ਤੇ ਸਰਕਾਰ ਨੂੰ ਚਾਹੀਦਾ ਵਾ ਉਹਨੂੰ ਹਨਾ ਕਰਨਾ।
ਉਹ ਬਣਿਆ ਵੀ ਸੀਮੈਂਟ ਦਾ ਵਾ ਨਾ, ਉੱਥੇ ਸੀਮੈਂਟ ਦਾ ਪੁਲ ਬਣਦੇ ਆ ਨਾ, ਜਾਂ ਬੱਜਰੀ ਬੁਜਰੀ ਨਹੀਂ ਪੈਂਦੀ ਮੇਰੇ ਨਾਲ 'ਚ।
ਹਾਂ, ਆਹੋ, ਤੇ ਚੱਲ ਜ਼ਿਆਦਾ ਵੀ ਬਣਦਾ ਵਾ ਖੱਡੇ ਪੂਰਨ ਤੇ ਤੇ ਕੁਛ ਏਡਾ ਨਹੀਂ ਲੱਗਦਾ।
ਤੇ
ਉੱਥੇ ਤੇ ਸੜਕ ਬਣੀ ਕਦੀ ਵੇਖੀ ਨਹੀਂ ਹੈ ਜਦੋਂ ਦਾ ਪੁਲ ਬਣਿਆ।
ਜਦੋਂ ਸਰਕਾਰਾਂ ਸੜਕ ਬਣਾਉਂਦੀਆਂ, ਫਿਰ ਰਿਪੇਅਰ 10 ਸਾਲ ਬਾਅਦ ਵਾਰੀ ਆਉਂਦੀ ਕਿਤੇ।
ਪਰ ਇਦਾਂ ਜਿਹੜਾ ਮੇਨ ਮੇਨ ਵਾ ਨਾ, ਉੱਥੇ ਕਰਨਾ ਚਾਹੀਦਾ, ਕਿਉਂਕਿ ਆਏ ਦਿਨ ਹੀ ਉੱਥੇ ਬੜੇ ਐਕਸੀਡੈਂਟ ਹੁੰਦੇ ਆ।
ਤੇ
ਤੇ ਤੁਹਾਨੂੰ ਪਤਾ ਫਿਰ ਹਨਾ, ਹਰ ਉਹੀ ਬੰਦਾ ਕਮਾਉਣ ਵਾਲਾ ਹੁੰਦਾ ਵਾ ਤੇ ਇੰਨੀ ਸੇਵਿੰਗ ਨਹੀਂ ਹੁੰਦੀ ਵੀ ਉਹ ਆਪਣੇ ਉੱਪਰ ਜਿਹੜਾ ਬੰਦਾ ਉਹ ਲਾ ਲੇ ਐਕਸੀਡੈਂਟ ਦਾ, ਤਾਂ ਕਦੀ ਸੋਚਿਆ ਹੀ ਨਹੀਂ ਹੁੰਦਾ। ਨਾ ਐਕਸੀਡੈਂਟ ਦਾ ਸੋਚਦਾ ਕੋਈ, ਨਾ ਬਿਮਾਰੀ ਦਾ ਸੋਚਦਾ ਵਾ।
ਹਾਂ,
ਆਪਣੀ ਜਿਹੜੀ ਉਹ ਜ਼ਿੰਦਗੀ ਦੀਆਂ ਸਹੂਲਤਾਂ ਵੇਖੀ ਦੀਆਂ ਵਾ ਵੀ ਅਸੀਂ ਆਹ ਕਰਾਂਗੇ, ਆਹ ਕਰਾਂਗੇ, ਬੱਚਿਆਂ ਨੂੰ ਆਹ ਕਰਵਾਵਾਂਗੇ। ਕਦੀ ਇਹ ਥੋੜਾ ਸੋਚਿਆ ਵਾ ਵੀ ਅਸੀਂ ਬਿਮਾਰ ਹੋ ਜਾਂਗੇ ਜਾਂ ਆਹ ਕਰਾਂਗੇ ਤੇ ਉਹਦੇ ਲਈ ਪੈਸੇ ਜੋੜ ਕੇ ਰੱਖੀਏ।
ਤੇ ਬਾਕੀ ਅੱਜ ਸਾਡੀ ਵੀਡੀਓ ਨਹੀਂ ਆਊਗੀ, ਤੇ ਕੁਝ ਸੀਨ ਉਹਨਾਂ ਦੇ ਹੈਗੇ ਆ ਚੁੱਕੇ ਆ, ਉਹ ਅਗਲੀ ਵੀਡੀਓ 'ਚ ਪਾਵਾਂਗੇ ਇੱਕ ਦੋ ਜਣਾ।
ਇੱਕ 'ਚ ਹੀ ਆਉਣੇ ਆ।
ਇੱਕ 'ਚ ਹੀ ਬਗਾਵਤ ਵੀ ਵਿੱਚ ਵੀ ਆਉਣੇ ਤੇ ਨਵੇਂ ਮੋੜ ਜ਼ਿੰਦਗੀ ਵਿੱਚ ਵੀ ਆਉਣੇ ਆ।
ਹਾਂ ਹਾਂ
ਉਸ ਤੋਂ ਬਾਅਦ ਫਿਰ ਆਪਾਂ ਫੋਨ ਕਰਕੇ ਪੁੱਛਾਂਗੇ ਕਿ ਆਪਰੇਸ਼ਨ ਹੋਇਆ ਕਿ ਘਰ ਆਏ ਕਿ ਨਹੀਂ। ਜਦੋਂ ਘਰ ਆਉਣਗੇ ਉਹਨਾਂ ਦਾ ਲੜਕਾ, ਤੇ ਫਿਰ ਕੰਮ ਤੇ ਆਉਣਗੇ, ਤੇ ਉਹਨਾਂ ਚਿਰ ਵੀਡੀਓ ਵਿੱਚ ਉਹਨਾਂ ਦਾ ਰੋਲ ਸਕਿਪ ਕਰਾਂਗੇ।
ਹਾਂ। ਹੂੰ।
ਵੇਖੋ ਕਿੱਦਾਂ ਚੱਲਦਾ ਕੰਮ।
ਅਜੇ ਤੇ ਮਾਮੀ ਦੀ ਬੜੇ ਮਤਲਬ ਟੈਨਸ਼ਨ, ਮਨ ਨਹੀਂ ਰੱਖਦੇ ਵੀ।
ਮਾਂ ਮਾਂ ਹੁੰਦੀ ਆ,
ਮਾਂ ਹੁੰਦੀ ਆ, ਪਿਓ ਵੀ ਅਜੇ ਆਪ ਵੀ ਜੋਬਨ ਵੀ ਅਜੇ ਬੜੀ ਪੀੜ ਦੇ ਵਿੱਚ ਵਾ। ਤੇ ਮਿਲ ਕੇ ਆਏ ਸੀਗੇ ਤੇ ਵਿਚਾਰਾ ਬੜਾ ਹੀ ਉਹ ਹੈ ਹੀ ਬੜਾ ਭੋਲੜ ਜਿਹਾ ਵਾ ਤੇ ਨੋਟੀ ਜਿਹਾ ਹੈਗਾ ਸੀਗਾ ਤੇ ਵਿਚਾਰਾ।
ਸਿਹਤ ਹੈਲਥੀ ਆ ਤੇ ਉਮਰ ਥੋੜ੍ਹੀ ਹੈ ਜੀ,
ਹੂੰ। ਹਾਂ, ਬਚਪਨਾ ਜਿਹਾ ਵਾ ਅਜੇ ਉਹਦੇ ਵਿੱਚ ਤੇ।
ਮੈਰਿਡ ਵਾਦਾਂ ਦੇ।
ਹਾਂ।
ਤੇ ਵੇਖੋ ਹੁਣ ਕਿੱਦਾਂ ਬਣਾਉਂਦੇ ਆ। ਤੇ ਫਿਰ ਇਹ ਸਟੋਰੀਆਂ ਵਿੱਚ ਹੈ ਬੜਾ ਕੁਝ ਵਾ ਸਿੱਖਣ ਵਾਸਤੇ, ਜਿੱਦਾਂ ਸਿੱਖਿਆ ਵਾਲੀ ਵੀਡੀਓ ਸਾਰੀਆਂ ਹੀ ਨਵੇਂ ਮੋੜ ਜ਼ਿੰਦਗੀ ਦੇ ਵਿੱਚ ਵੀ।
ਹੂੰ।
ਤੇ ਜਿਹੜੀ
ਸਟੋਰੀਆਂ ਜਿਹੜੀਆਂ ਉਹ ਡਾਵਾਂ ਡੋਲ ਜੀਆਂ ਹੋ ਜਾਂਦੀਆਂ, ਕਿਉਂਕਿ ਜਦੋਂ ਕਰੈਕਟਰ ਚੱਲ ਜਾਂਦਾ ਨਾ ਤੇ ਫਿਰ ਇੰਟਰਸਟ ਬਣਿਆ ਹੁੰਦਾ ਵਾ ਤੇ ਫਿਰ ਥੋੜਾ ਜਿਹਾ ਔਖਾ ਹੋ ਜਾਂਦਾ ਵਾ।
ਉਦੋਂ
ਹੁਣ ਬੜੇ ਭੈਣ ਭਰਾ ਕਹਿਣ ਡੇ ਵੀ ਤੁਸੀਂ ਵਿੱਚ ਹੀ ਸਟੋਰੀ ਛੱਡ ਦਿੰਨੇ ਆ, ਉਹ ਕਈ ਵਾਰੀ ਮਜਬੂਰੀ ਹੋ ਜਾਂਦੀ ਆ।
ਬਣਾਉਣ ਜਿੱਦਾਂ
ਕਹਿੰਦੇ ਵੀ ਤੁਸੀਂ ਨਵੇਂ ਚਿਹਰੇ ਲਿਆਇਆ ਕਰੋ ਹਨਾ, ਬੰਦਾ ਹੁਣ ਕਿੰਨੇ ਕੁ ਨਵੇਂ ਚਿਹਰੇ ਲਿਆਊਗਾ? ਨਵੇਂ ਚਿਹਰੇ ਵੀ ਲਿਆਈਦੇ ਆ, ਫੇਰ ਮਤਲਬ ਉਹ ਵੀ ਕੋਈ ਨਾ ਕੋਈ ਕੰਮ ਪੈ ਜਾਂਦਾ ਵਾ, ਜ਼ਰੂਰੀ ਹੁੰਦਾ ਵਾ। ਤੇ ਜਿਹੜੀਆਂ ਵਿੱਚੇ ਜਿਹੜੀਆਂ ਵੀਡੀਓਜ਼ ਬੜੀਆਂ ਵਿੱਚੇ ਹੀ ਛੱਡੀਆਂ ਗਈਆਂ।
ਪਰਫੈਕਟ ਕਲਾਕਾਰ ਤਾਂ ਹੈ ਨਹੀਂ ਕਿ ਜੇ ਸਾਰਾ ਸਾਰਾ ਟਾਈਮ ਕਲਾਕਾਰ ਨੂੰ ਦਿੱਤਾ ਜਾਏ ਹਨਾ, ਕਿਉਂਕਿ ਫੈਮਿਲੀ ਵੀ ਹੈਗੀ, ਫੈਮਿਲੀ ਨੂੰ ਟਾਈਮ ਦੇਣਾ ਪੈਂਦਾ ਵਾ, ਤਾਂ ਕਰਕੇ ਫਿਰ ਇਦਾਂ ਡਾਵਾਂ ਡੋਲ ਹੋ ਜਾਂਦੀ ਸਟੋਰੀ।
ਹਾਂ।
ਤੇ ਬਾਕੀ ਕੋਈ ਨਹੀਂ, ਕੋਸ਼ਿਸ਼ ਕਰਾਂਗੇ। ਤੇ ਸਟੋਰੀ ਬਹੁਤ ਵਧੀਆ ਵਾ ਨਵੇਂ ਮੋੜ ਜ਼ਿੰਦਗੀ ਦੇ ਵਿੱਚ ਮੈਂ ਵੀ
ਵਿੱਚ ਇੱਕ ਅੱਧਾ ਐਪੀਸੋਡ ਜ਼ਰੂਰ ਹੋ ਜਾਊਗਾ ਹਨਾ, ਹੋ ਜਾਂਦਾ ਵਾ ਵੀ ਕਈ ਭੈਣ ਭਰਾਵਾਂ ਨੂੰ ਨਹੀਂ ਪਸੰਦ ਆਉਂਦਾ, ਪਰ ਇਹ ਨਾ ਛੇਤੀ ਨਾ ਕਿਹਾ ਕਰੋ ਕਿ ਇਹਨੂੰ ਬੰਦ ਹੀ ਕਰ ਦਿਓ, ਬੰਦ ਹੀ ਕਰ ਦਿਓ।
ਪਰ ਉਹ ਵੀ ਜ਼ਰੂਰੀ ਹੁੰਦਾ, ਕਿਉਂਕਿ ਆਹ ਸਾਰਾ ਕੁਝ ਦੱਸਣਾ ਜ਼ਰੂਰੀ ਹੁੰਦਾ ਕਿ ਆਹ ਇੱਥੋਂ ਆ ਗਿਆ, ਇੱਥੋਂ ਆਹ ਚੀਜ਼ ਗਈ।
ਹਾਂ
ਉਹ ਇੰਟਰਸਟ ਨਹੀਂ ਹੁੰਦਾ ਉਹਦੇ ਵਿੱਚ ਬਣਦਾ, ਪਰ ਉਹ ਦੱਸਣਾ ਜ਼ਰੂਰੀ ਹੁੰਦਾ ਵਾ ਕਿ ਆਹ ਚੀਜ਼ ਹੁੰਦੀ ਆ ਤੇ ਫੇਰ ਅਗਾੜੀ ਇੰਟਰਸਟ ਬਣਦਾ ਉਹਦੇ ਵਿੱਚ।
ਹਾਂ। ਆਹੋ।
ਤੇ ਜੇ ਆਪਾਂ ਸਿੱਧਾ ਹੀ ਇੰਟਰਸਟ ਦਿਖਾ ਦਈਏ ਤੇ ਫਿਰ ਉਹ ਨਹੀਂ ਨਾ ਗੱਲ ਬਣਦੀ ਕਿ ਇਹ ਸ਼ੁਰੂ ਕਿੱਥੋਂ ਕੰਮ ਹੋਇਆ। ਤੇ ਮੇਰਾ ਵੀ ਜੇ ਬੜਾ ਕੋ ਪੱਖ ਹੋਣਾ ਸਾਹਮਣੇ ਕਿ ਮੈਂ ਲਾਲਚੀ ਕਿਉਂ
ਅਜੇ ਆ ਲੰਮੀ ਆ ਸਟੋਰੀ।
ਲਾਲਚੀ ਕਿਉਂ ਬਣਿਆ ਵਾਂ, ਤੇ ਬੁਢਾਪੇ ਤੱਕ ਜਾਊਗੀ ਇਹ।
ਤੇ ਹਾਂ।
ਕਿ ਬੜਾ ਕੁਝ ਵਾ, ਤੁਸੀਂ ਵੇਖੋ ਉਸ ਸਟੋਰੀ 'ਚ ਬੜਾ ਕੁਝ ਸਿੱਖਣ ਨੂੰ ਆ। ਤੇ ਪੁਲਿਸ ਵਾਲੇ ਵੀ ਰਿਸ਼ਵਤ ਕਿਉਂ ਲੈਂਦੇ ਆ, ਕੀ ਮਜਬੂਰੀ ਬਣਦੀ ਆ, ਇਹ ਵੀ ਦੱਸਾਂਗੇ ਤੁਹਾਨੂੰ। ਤੇ ਬਾਕੀ ਤੁਸੀਂ ਸਟੋਰੀ ਨੂੰ ਦਿਓ ਪਿਆਰ, ਤੇ ਇੱਕ ਕਲਿੱਪ ਬਣਾਇਆ ਉਹਨਾਂ ਦਾ, ਉਹ ਵੀ ਵਿੱਚ ਐਡ ਕਰਾਂਗੇ ਆਪਾਂ।
ਹਾਂ, ਉਹਦੇ ਵਿੱਚ ਤੁਸੀਂ ਵੇਖਿਓ ਵੀ ਜੋਬਨ ਨੂੰ ਕਿੰਨੀ ਸੱਟ ਲੱਗੀ ਆ। ਚਲੋ ਹਜੇ ਤੇ ਪੱਟੀਆਂ ਪੁੱਟੀਆਂ ਹੋ ਗਈਆਂ ਵਾ, ਉਹਦਾ ਕਵਰ ਹੋ ਗਿਆ ਵਾ ਅਜੇ, ਮਤਲਬ ਕੱਚੇ ਕੱਚੇ ਟਾਂਕੇ ਜੇ ਲਾਏ ਆ, ਹੁਣ ਉਹਦੇ ਪਲੇਟਾਂ ਪੈਣਗੀਆਂ ਤੇ ਫਿਰ ਤੈਨੂੰ ਪਤਾ ਹੀ ਆ ਟਾਈਮ ਲੱਗ ਜਾਂਦਾ ਵਾ ਹਨਾ। ਅੰਗ ਟੁੱਟ।
ਉਹਦਾ ਸਟੋਰੀ 10 ਕੁ ਮਿੰਟ ਦੀ ਬਣੀ ਸੀ ਆਪਾਂ, ਤੇ ਕੱਲ ਫਿਰ ਆਪਾਂ ਬਣਾਈ ਨਹੀਂ, ਮਨ ਜਿਹਾ ਨਹੀਂ ਕੀਤਾ ਬਣਾਉਣ ਨੂੰ। ਤੇ ਅੱਜ ਹੀ ਵੀ ਜੇ ਮਨ
ਕੱਲ ਕੋਈ ਸੁੱਝਣ ਹੀ ਨਹੀਂ ਡਿਆ, ਜਦੋਂ ਪਤਾ ਲੱਗ ਗਿਆ ਫਿਰ ਹੀਗਾ ਵੀ ਜਾ ਕੇ ਤੇ ਵੇਖ ਆਈਏ ਜੋਬਨ ਨੂੰ ਵੀ ਕਿੱਦਾਂ ਵਾ।
ਯਾਨੀ ਕਿ ਉਹਨਾਂ ਦੇ ਸੀਨ ਬਣੇ ਪਏ ਆ, ਸੀਨ ਬਸ ਮੇਰੇ ਪੈਣੇ ਸੀ। ਤੇ ਮੈਂ
ਫਿਰ ਅਸੀਂ ਰਾਤ 9:30 ਵਜੇ ਵਾਪਸ ਹੋਏ ਉੱਥੋਂ, ਆਏ ਘਰ ਨੂੰ, ਤੇ ਉਹ ਤੋਂ ਬਾਅਦ ਵੀ ਫਿਰ ਬਾਅਦ ਵਿੱਚ ਸੀਨ ਬਣਾਉਣ ਦਾ ਟਾਈਮ ਹੀ ਨਹੀਂ ਮਿਲਿਆ ਸਾਨੂੰ।
ਜੀ ਵੀ ਨਹੀਂ ਕੀਤਾ। ਤੇ ਫਿਰ ਹਨੇਰਾ ਹੋ ਗਿਆ, ਤਾਂ 10 ਵੱਜ ਗਏ ਆਉਂਦੇ ਹੀ।
ਹਾਂ।
ਤੇ ਸਟੋਰੀ ਨੂੰ ਦਿਓ ਪਿਆਰ ਤੇ ਅਰਦਾਸਾਂ ਕਰੋ ਕਿ ਛੇਤੀ ਘਰ ਆਵੇ ਠੀਕ ਹੋ ਕੇ, ਤੇ ਬਾਕੀ ਫੇਰ ਕੰਮ ਕਰਾਂਗੇ ਸ਼ੁਰੂ ਉਹਨਾਂ ਨਾਲ।
ਮਾਮੀ ਦਾ ਤੇ ਰੋਲ ਵੀ ਚੁਲਬੁਲਾ ਜਿਹਾ ਪਾਇਆ ਸੀਗਾ, ਕਿਉਂਕਿ ਜਦੋਂ ਫਿਰ ਮਨ ਨਾ ਠੀਕ ਹੋਵੇ ਫਿਰ ਰੋਲ ਵੀ ਨਹੀਂ ਹੁੰਦਾ ਹਨਾ, ਰੋਲ ਵੀ ਪੂਰਾ ਮਨ ਲਾ ਕੇ ਕਰੋ ਫਿਰ ਹੀ ਹੁੰਦਾ ਵਾ।
ਆ ਤੇ ਉਹ ਫਿਰ ਆਹੋ, ਤੇ ਉਹ
ਐਕਟਿੰਗ ਕਰਨੀ ਬਹੁਤ ਔਖੀ ਆ।
ਐਕਟਿੰਗ ਕਰ ਲੈਂਦੀ, ਫਿਰ ਗੱਲਾਂ ਵੀ ਲੋਕੀ ਬੜੀਆਂ ਕਰਦੇ ਨੇ ਰਿਸ਼ਤੇਦਾਰ ਕਿ ਘਰ ਮੁੰਡਾ ਪਿਆ ਵਾ ਤੇ ਵੀਡੀਓ ਬਣਾਉਂਦੇ ਫਿਰਦੇ ਆ।
ਹਾਂ, ਆਪਣੇ ਭਾਈਚਾਰੇ ਦੇ ਸਾਰੇ ਮਤਲਬ ਕਰ ਹੀ ਦਈਦਾ।
ਪਰ ਸਮਝਣਾ ਚਾਹੀਦਾ ਕਿ ਕੰਮ ਕਰਨਗੇ ਤੇ ਪੈਸੇ ਆਉਣਗੇ ਨਾ।
ਓਨਾ ਟਾਈਮ ਤੇ ਬੰਦਾ ਜਿੰਨੇ ਘਰ ਨਹੀਂ ਆਉਂਦਾ ਓਨਾ ਚਿਰ ਬੰਦਾ ਨਾਲ ਰਹਿੰਦਾ ਹੀ ਆ।
ਬਾਕੀ ਸਾਰੇ ਸਲਾਹਾਂ ਦਿੰਦੇ ਹੁੰਦੇ ਆ ਵੀ ਇਹ ਇੱਥੇ ਗਏ, ਇੱਥੇ ਗਏ। ਆਪਾਂ ਨੂੰ ਵੀ ਜਦੋਂ ਹਨਾ ਆਪਣੇ ਤੇ ਵੀ ਆਹ ਟਾਈਮ ਆਇਆ ਸੀਗਾ, ਪਿਛਲੇ ਸਾਲ ਹੀ ਬੜਾ ਮਤਲਬ ਔਖਾ ਟਾਈਮ ਲੰਘਿਆ, ਫਿਰ ਐਕਸੀਡੈਂਟ ਹੋ ਗਿਆ, ਬੜਾ ਔਖਾ ਟਾਈਮ ਸੀਗਾ।
ਹਾਂ। ਹੂੰ ਹੂੰ
ਤੇ ਫਿਰ ਵੀ ਸਾਰੇ ਕਹਿ ਦਿੰਦੇ ਆ ਤੁਰੇ ਰਹਿੰਦੇ, ਤੁਰੇ ਰਹਿੰਦੇ। ਤੁਰਾਂਗੇ ਤੇ ਬੱਚਿਆਂ ਲਈ, ਆਪਣੇ ਲਈ ਕੁਛ ਕਰਾਂਗੇ, ਆਪਣੇ ਲਈ ਕੁਛ ਕਰਾਂਗੇ।
ਕੰਮ ਕਰਾਂਗੇ ਤੇ
ਨਹੀਂ ਤੇ ਫਿਰ ਕਹਿੰਦੇ ਹੁੰਦੇ ਆ ਬੰਦਾ ਜਿਹੜਾ ਜੰਮਦਾ ਗਰੀਬ ਆ, ਜੇ ਮਰੇ ਗਰੀਬ ਤੇ ਫਿਰ ਉਹ ਤੇ ਲਾਹਨਤ ਹੁੰਦੀ ਆ।
ਤੇ ਜ਼ਿਆਦਾ ਗੱਲਾਂ ਵੀਡੀਓ ਵਾਲੇ ਨੂੰ ਕਰਦੇ ਹੁੰਦੇ ਆ, ਕਿਉਂਕਿ ਵੀਡਿਉ ਬਣਾਉਂਦੇ, ਵੀਡਿਉ ਬਣਾਉਂਦੇ। ਮੰਨ ਲਓ ਕੋਈ ਹੋਰ ਕੋਈ ਜੌਬ ਕਰਦਾ, ਕੋਈ ਐਕਸੀਡੈਂਟ ਹੋ ਜਾਂਦਾ, ਕਿਸੇ ਦੀ ਡੈਥ ਹੋ ਜਾਂਦੀ, ਉਹ ਵੀ
ਹਾਂ, ਆ ਤਾਂ ਹੁਣ ਜੋਬਨ ਜੌਬ ਤੇ ਚੱਲਿਆ ਸੀਗਾ, ਉਹ ਕਿਹੜਾ ਵੀਡੀਓ ਬਣਾਉਂਦਾ ਹੈ।
ਜੌਬ ਤੇ ਜਾਂਦੇ। ਹਾਂ, ਤੇ ਜੌਬ ਤੇ ਜਾਂਦੇ ਹੀ ਆ, ਜਾਣਾ ਪੈਂਦਾ ਵਾ।
ਹੂੰ। ਜਾਣਾ ਹੀ ਪੈਂਦਾ, ਘਰੋਂ ਤੇ ਨਿਕਲਣਾ ਹੀ ਪੈਣਾ ਵਾ। ਹਾਂ, ਘਰੋਂ ਤੇ ਬੰਦਾ ਓਦਾਂ ਵੀ ਖਾਣ ਪੀਣ ਨੂੰ ਨਿਕਲਿਆ ਹੋਵੇ ਤੇ ਐਕਸੀਡੈਂਟ ਹੋ ਕੇ ਆ ਜਾਂਦਾ।
ਤੇ ਆ ਤੇ ਫੇਰ ਕਹਿਣਾ ਇਹ ਫਿਰਦਾ ਬੜਾ ਜੀ, ਤਾਂ ਐਕਸੀਡੈਂਟ ਹੋ ਗਿਆ ਜੋ ਕਰ।
ਹਾਂ, ਬਾਕੀ ਤੇ ਜਿਹੜੇ ਪਤਾ ਲੈਣ ਆਏ ਹੁੰਦੇ ਉਹ ਪਤਾ ਵੀ ਲੈ ਲੈਣਗੇ ਤੇ ਨੁਕਸ ਵੀ ਕੱਢ ਦੇਣਗੇ ਵੀ ਤੁਹਾਡੀ ਗਲਤੀ ਸੀਗੀ ਤਾਂ ਕਰਕੇ ਐਕਸੀਡੈਂਟ ਹੋ ਗਿਆ ਵਾ।
ਹਾਂ,
ਇਹਨਾਂ ਨਹੀਂ ਕਹਿਣਗੇ ਵੀ ਤੁਹਾਡੀ ਜਾਨ ਬਚ ਗਈ ਆ। ਉਹ ਮਤਲਬ ਉਹ ਚੀਜ਼ ਨੂੰ ਮੈਟਰ ਦਿਆ ਕਰੋ ਵੀ ਜਾਨ ਬਚੀ ਆ, ਚਲੋ ਕੋਈ ਨਹੀਂ ਨੁਕਸਾਨ ਹੋਇਆ ਵਾ।
ਜਾਨ ਬਚੀ।
ਉਹ ਜ਼ੂਮ ਕਰ ਕਰਕੇ ਵੇਖ ਕੇ ਤੇ ਗਲਤੀਆਂ ਲੱਭਣਗੇ ਵੀ ਗਲਤੀ ਇਹਦੇ 'ਚ ਹੀ ਕਿ ਅਗਲੇ ਦੇ ਵਿੱਚ ਸੀਗੀ।
ਉਹ ਇਹ ਨਹੀਂ ਵੇਂਹਦੇ ਕਿ ਅਗਲੇ ਦੇ ਦਿਮਾਗ ਤੇ ਕਿੰਨੀ ਟੈਨਸ਼ਨ ਹੋਊਗੀ, ਬੰਦਾ ਐਕਸੀਡੈਂਟ ਕਿਉਂ ਹੋਇਆ।
ਕਿਉਂਕਿ ਜਦੋਂ ਹਾਂ, ਕਿਉਂ ਹੋਇਆ,
ਕੋਈ ਜਾਣ ਬੁੱਝ ਕੇ ਕੋਈ ਵੀ ਨਹੀਂ ਮਾਰਦਾ।
ਕਿਹੜੀ ਸਿਚੁਏਸ਼ਨ ਵਿੱਚ ਸੀਗਾ। ਜੀ ਤੇ ਕਰਦਾ ਨਹੀਂ ਆ ਮਾੜੀ ਜੀ ਆਪਣੇ ਸੂਈ ਮਰਵਾਉਂਦਾ, ਸ਼ੂਗਰ ਦਾ ਟੈਸਟ ਕਰਾਉਣਾ ਹੋਵੇ ਤੇ ਉਹ ਵੀ ਡਰ ਲੱਗਦਾ ਵਾ ਵੀ ਨਹੀਂ, ਵੀ ਇਹ ਜਿਹੜੀ ਸੂਈ ਵੱਜਣੀ ਆ ਪੀੜ ਹੋਣੀ ਆ।
ਨਾਲੇ ਐਕਸੀਡੈਂਟ ਹੋ ਗਿਆ, ਗੱਡੀ ਟੁੱਟ ਜਾਣੀ, ਮੋਟਰਸਾਈਕਲ ਟੁੱਟ ਜਾਣਾ, ਕਿੰਨੇ ਪੈਸੇ ਲੱਗਣੇ ਉੱਤੇ, ਇਹਦਾ ਜੀ ਕਰਦਾ ਵਿੱਚ ਮਾਰਨ ਨੂੰ।
ਹੂੰ।
ਤੇ ਗਲਤੀਆਂ ਨਾ ਕੱਢਿਆ ਕਰੋ ਤੇ ਅਰਦਾਸ ਕਰਿਆ ਕਰੋ ਕਿ ਸਾਰੇ ਜਣੇ ਸੁਖੀ ਵਸਣ ਤੇ ਸਾਰੇ ਜਣੇ।
ਆਹੋ, ਕਿਉਂਕਿ ਇਹ ਤੇ ਕੋਈ ਗਰੰਟੀ ਨਹੀਂ ਹੁੰਦੀ ਵੀ ਅਸੀਂ ਘਰੋਂ ਚੱਲੇ ਆ ਤੇ ਅਸੀਂ ਏਦਾਂ ਹੀ ਐਜ਼ it safe ਹੀ ਆ ਜਾਣਾ ਵਾ। ਉਹ ਕੋਈ ਪਤਾ ਨਹੀਂ ਹੁੰਦਾ ਵੀ ਕੀ ਹੋਣਾ ਰਸਤੇ 'ਚ ਕੀ ਨਹੀਂ। ਵਾਹਿਗੁਰੂ ਦਾ ਨਾਂ ਲੈ ਕੇ ਆਪਣੇ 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 ਧਰਮ ਦੇ ਪ੍ਰਮਾਤਮਾ ਨੂੰ ਯਾਦ ਕਰਕੇ ਫੇਰ ਤੁਰਿਆ ਕਰੋ ਘਰੋਂ ਵੀ ਅਸੀਂ ਚੱਲੇ ਆ ਤੇ ਅੰਗ ਸੰਗ ਰਹਿ ਕੇ ਸਹਾਈ ਹੋਵੋ ਹਨਾ। ਹੁਣ ਸਾਡੇ ਤੇ ਇਹੀ ਕਹਿੰਦੇ ਆ।
ਆਹੋ, ਤੇ ਕਈ ਗੁੱਸੇ ਗਿਲੇ ਹੋ ਜਾਂਦੇ ਲੋਕਾਂ ਨਾਲ, ਕਈ ਹੁੰਦੇ ਆ, ਤੇ ਸਾਰੇ ਗੁੱਸੇ ਗਿਲੇ ਮਿਟਾ ਦੇਣੇ ਚਾਹੀਦੇ ਆ, ਕੋਈ ਗੱਲ ਨਹੀਂ, ਗਲਤੀਆਂ ਹੁੰਦੀ ਰਹਿੰਦੀਆਂ, ਚੁੱਕਣਾ 'ਚ ਨਾ ਆਇਆ ਕਰੋ ਕਿਸੇ ਦੀ ਵੀ।
ਤੇ ਹੂੰ ਹੂੰ ਹੂੰ। ਨਾ। ਹੂੰ।
ਤੇ ਲੜਾਈ ਹਟ ਗਈ ਆ, ਚਲੋ ਉਹ ਵੀ ਸ਼ੁਕਰ ਹੋਇਆ।
ਆਹੋ।
ਹੂੰ
ਤੇ ਸ਼ਰਾਬ ਪੀਣ ਨਾਲ ਬੜੀਆਂ ਜਾਨਾਂ ਚਲ ਗਈਆਂ ਹਨਾ।
ਹੂੰ
ਸ਼ਰਾਬ ਤੇ ਕੋਈ ਆਪਣੇ ਇੰਜੋਏ ਲਈ ਪੀਂਦਾ ਵਾ ਜਾਂ ਆਪਣਾ ਸਟ੍ਰੈਸ ਫ੍ਰੀ ਹੋਣ ਲਈ ਕਹਿ ਦਿੰਦੇ ਆ ਵੀ ਸਟ੍ਰੈਸ ਫ੍ਰੀ ਹੋਣਾ ਵਾ ਤਾਂ ਪੀਂਦੇ ਆ, ਘਰ ਵਾਲੀਆਂ ਦਾ ਸਟ੍ਰੈਸ ਵਧਾਉਣਾ ਹੁੰਦਾ ਵਾ।
ਜੇ ਸ਼ਰਾਬ ਪੀਣੀ ਆ ਤੇ ਅਵਲ ਤਾਂ ਪੀਓ ਨਾ,
ਹੈ, ਦੱਸੋ, ਘਰ ਵਾਲੀਆਂ ਦਾ ਸਟ੍ਰੈਸ ਵਧਾਉਣਾ ਹੁੰਦਾ ਵਾ ਤਾਂ ਪੀਂਦੇ ਆ।
ਅਵਲ ਤਾਂ ਪੀਓ ਨਾ, ਪੀਣੀ ਆ ਤੇ
ਤੇ ਪਰ ਹੁਣ ਤੁਹਾਨੂੰ ਪਤਾ ਵਾ ਕਿੰਨੇ ਜਾਣੇ ਮਰ ਗਏ?
ਉਹ ਤੇ ਮੁੱਲ ਦੀ ਲੈ ਕੇ ਪੀਤੀ ਨਾ ਕਿਸੇ ਕੋਲ, ਕੱਢੀ ਕਢਾਈ।
ਅੱਛਾ, ਗੱਡੀ ਵਾਲੀ ਪੀਤੀ ਸੀ।
ਕਿੱਦਾਂ ਕਿੱਦਾਂ ਬਣਾਉਂਦੇ ਕੋਈ।
ਹੂੰ ਹੂੰ। ਉਹ ਪੂਰੀ ਨਹੀਂ ਨਾ ਮੈਨੂੰ ਖਬਰ ਪਤਾ ਲੱਗੀ ਓਦਾਂ ਹਨਾ ਵੀ ਕਹਿਣ ਦੇ ਆ ਤੇ ਪਰ ਇਹ ਵੀ ਹਨਾ ਜਿੱਦਾਂ ਮਰਜ਼ੀ ਕਹਿ ਦਈਏ ਵੀ ਸ਼ਰਾਬੀ ਮਰ ਗਿਆ, ਕਈਆਂ ਨੇ ਸੋਚਣਾ ਵੀ ਮਰੇ ਤੇ ਸ਼ਰਾਬੀ ਮਰੇ ਆ, ਪਰ ਉਹੀ ਹਨਾ ਇੱਕ ਘਰ ਵਾਲੀ ਦਾ ਘਰ ਵਾਲਾ ਸੀਗਾ, ਉਹਦੇ ਸਿਰ ਦਾ ਸਾਈਂ, ਬੱਚਿਆਂ ਦੇ ਮਾਂ ਪਿਓ ਬੜੇ, ਭਾਵੇਂ ਪਿਓ ਜਿੱਦਾਂ ਦੇ ਮਰਜ਼ੀ ਹੋਣ, ਬੱਚੇ ਨਾ ਜਾਨ ਵਾਰਨ ਤੱਕ ਜਾਂਦੇ ਆ।
ਅਵਲ ਤੇ ਪੀਣੀ ਨਹੀਂ ਚਾਹੀਦੀ।
ਬੜਾ ਟੈਨਸ਼ਨ ਵਾਲਾ ਮਾਹੌਲ ਜਿਹੜਾ ਬਹੁਤ ਚੱਲਿਆ। ਸਾਨੂੰ ਤੇ ਉਦੋਂ ਬੜਾ ਡਰ ਲੱਗਾ ਜਦੋਂ ਅਸੀਂ ਮਿਜ਼ਾਈਲ ਵੇਖੀ ਇੱਧਰ ਲੰਘਦੀ, ਤੇ ਉਦੋਂ ਲੱਗਾ ਵੀ ਬਸ ਖਤਮ ਆ, ਕਿਉਂਕਿ ਸਾਨੂੰ ਇਦਾਂ ਲੱਗਾ ਵੀ ਸਾਡੇ ਘਰ ਦੇ ਲਾਗੇ ਡਿੱਗ ਗਈ ਆ। ਤੇ ਮਰਨ ਤੋਂ ਤੇ ਹਰ ਇੱਕ ਨੂੰ ਡਰ ਲੱਗਦਾ ਵਾ ਹਨਾ। ਇੱਕ ਤੇ ਹੁੰਦਾ ਵਾ ਅਚਾਨਕ ਜੇ ਮੌਤ ਆ ਜਾਣੀ, ਇੱਕ ਪਤਾ ਨਹੀਂ ਆ ਵੀ ਜਿੱਦਾਂ ਹੁਣ ਉਹ ਉਦੋਂ ਹੀ ਖਬਰ ਵੇਖੀ ਸੀਗੀ ਜਾਂ ਉਹ ਕਿੱਥੇ ਵਈ ਫਿਰੋਜ਼ਪੁਰ ਸੀਗੇ ਜਿਹੜੇ ਸੜ ਗਏ ਸੀਗੇ ਨਾ ਫੈਮਿਲੀ ਦੇ, ਜਿਹਨਾਂ ਦੀ ਹੁਣ ਡੈਥ ਹੋ ਗਈ ਆ। ਤੇ ਉਹ ਹਨਾ ਆਂਟੀ ਸਾਰੇ ਮਤਲਬ ਸੜ ਗਏ, ਤਿੰਨ ਜਣੇ ਸੀਗੇ ਪਰਿਵਾਰ ਦੇ ਤੇ ਉਹ ਸਾਰੇ ਹਨਾ ਪਰਮਾਣੂ ਬੰਬ ਦੇ ਨਾਲ ਝੁਲਸ ਗਏ।
ਪਰਮਾਣੂ ਬੰਬ ਨਹੀਂ, ਉਦਾਂ ਹੀ।
ਤੇ ਕੀ ਮਿਜ਼ਾਈਲ?
ਪਤਾ ਨਹੀਂ ਕੀ ਸੀ।
ਡਰੋਨ।
ਡਰੋਨ ਹੀ।
ਆਹੋ, ਬੰਬ ਹੀਗਾ।
ਆਹੋ, ਬੰਬ, ਪਰਮਾਣੂ ਬੰਬ ਡਿੱਗਾ ਹੁੰਦਾ ਤੇ ਐਵੇਂ ਵੱਜਣਾ ਸੀ ਸਾਰਿਆਂ।
ਚੱਲ ਬੰਬ ਹੀਗਾ, ਉਹ ਦੀਵਾਲੀ ਵਾਲਾ ਥੋੜਾ ਹੀਗਾ।
ਹੂੰ ਹੂੰ।
ਤੇ ਉਹਦੇ ਨਾਲ ਹਨਾ ਤੇ ਉਹ ਫਿਰ ਪਤਾ ਨਹੀਂ ਹੁੰਦਾ ਵੀ ਮਰਨਾ ਵੀ ਆ ਕਿ ਜਾਂ ਲੱਤਾਂ ਬਾਹਾਂ ਲੱਥ ਜਾਣੀਆਂ ਵਾ, ਉਹ ਡਰ ਹੁੰਦਾ ਵਾ। ਵੀ ਜੇ ਮੌਤ ਆਉਣੀ ਆ ਫਿਰ ਤੇ ਇੱਕ ਝਟਕੇ ਚ ਆ ਜੇ, ਫਿਰ ਤੇ ਕੋਈ ਟੈਨਸ਼ਨ ਨਹੀਂ ਆ, ਉਹਨੂੰ ਤੇ ਕੋਈ ਕਹੂਗਾ ਵੀ ਜੰਗ ਲੱਗੀ ਆ।
ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਕੱਲ ਨੂੰ ਆਊਗੀ ਵੀਡੀਓ ਜਿਹੜੀ ਬਗਾਵਤ ਜਾਂ ਨਵੇਂ ਮੋੜ ਜ਼ਿੰਦਗੀ ਜਾਣਾ, 2 ਵਜੇ ਇੱਕ ਆਊਗੀ।
ਹੂੰ।